ਮੇਰਾ ਨਾਮ ਸਰਦਾਰ ਸ਼ਮਸ਼ੇਰ ਸਿੰਘ, ਪਿੰਡ ਨਾਸਰਕਿਆਂ ਦਾ ਰਹਿਣ ਵਾਲਾ ਵਾਂ ਤੇ ਸਾਡੇ ਲਾਗੇ ਨਜ਼ਦੀਕੀ ਰਣਦੀਪ ਸਿੰਘ ਰੀਪੀ ਰਹਿੰਦਾ ਵਾ ਤੇ ਉਹ ਮੈਂਬਰ ਖਲੋਤਾ ਹੋਇਆ ਸੀ ਪਹਿਲਾਂ ਪੰਨੂ ਸਾਹਿਬ ਦੀ ਪਾਰਟੀ 'ਚ ਤੇ ਬਾਅਦ ਵਿੱਚ ਉਹ ਮੈਂਬਰ ਵੀ ਨਹੀਂ ਬਣ ਸਕਿਆ ਤੇ ਜਿਹਦੇ ਕਾਰਨ ਕੀ ਹੋਇਆ ਕਿ ਮੈਂ ਸਰਪੰਚ ਬਣ ਗਿਆ, ਮੌਜੂਦਾ ਸਰਪੰਚ ਹਾਂ ਹੁਣ ਇਸ ਟਾਈਮ ਤੇ, ਤੇ ਉਹਦੀ ਮੇਰੇ ਨਾਲ ਰੰਜਿਸ਼ ਵੱਧ ਗਈ ਕਿ ਉਹ ਮੈਨੂੰ ਆਉਂਦੇ ਜਾਂਦਿਆਂ ਜਦੋਂ ਮੰਨ ਲਓ ਗੱਡੀ ਅੱਗੇ ਕਰਨੀ ਜਾਂ ਕੋਈ ਸਕੂਟੀ ਵਗੈਰਾ, ਉਹਨੇ ਕੋਈ ਨਾ ਕੋਈ ਵਾਧਾ ਪਾਉਂਦਾ ਹੁੰਦਾ ਸੀ ਹਰ ਕੰਮ ਦੇ ਵਿੱਚ। ਤੇ ਕਰਦਿਆਂ ਕਰਦਿਆਂ ਤੇ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਅੱਜ ਉਹਨੇ ਮੇਰੇ ਤੇ ਸਿੱਧੇ ਫਾਇਰ ਮਾਰਤੇ। ਇਹ ਕੱਲ੍ਹ 8:15 ਵਜੇ ਦੀ ਗੱਲ ਆ ਸ਼ਾਮ ਦੀ। ਉਹਦੇ ਨਾਲ ਥੋੜ੍ਹਾ ਜਿਹਾ ਗਾਲ ਮੰਦਾ ਹੋਇਆ, ਉਹਨੇ ਇੱਕਦਮ ਮੈਨੂੰ ਗੱਡੀ ਰੋਕ ਲਈ ਤੇ ਅੱਗੇ ਗਾਲਾਂ ਕੱਢੀਆਂ। ਤੇ ਫਿਰ ਉਹਨੇ, ਮੈਂ ਗੈਰੇਜ ਵਿੱਚ ਗੱਡੀ ਲਾ ਕੇ ਵਾਪਸ ਆ ਰਿਹਾ ਸੀ ਤੇ ਉਹ ਆਪਣੇ ਗੇਟ ਦੇ ਅੱਗੇ ਖਲੋਤਾ ਹੋਇਆ ਸੀ। ਉਹਨੇ ਗੇਟ ਦੇ ਅੱਗੇ ਖਲੋ ਕੇ ਤੇ ਸਾਨੂੰ ਪਹਿਲਾਂ ਗਾਲ ਮੰਦਾ ਕੀਤਾ, ਫਿਰ ਸਾਡੇ ਤੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ। ਇੱਕ ਗੋਲੀ ਇੱਕ ਗੋਲੀ ਮੇਰੀ ਪਿੱਠ ਤੇ ਲੱਗੀ ਹੋਈ ਹੈ ਇੱਥੇ।
ਦੱਸ ਦਿਓ, ਉੱਦਾਂ ਹੀ ਦੱਸ।
ਤੇ ਨਾਲ ਦਾ ਜਿਹੜਾ ਬੰਦਾ ਵਾ, ਉਹ ਗੋਲੀ ਜਿਹੜੀ ਆ ਉਹਦੇ ਇੱਥੇ ਗਰਦਨ ਤੱਕ ਚਲ ਗਈ ਹੋਈ ਹੈ। ਹਾਂਜੀ, ਪੁਲਿਸ ਆਈ ਆ, ਪਰਚਾ ਕੱਟ ਕੇ ਲੈ ਗਈ ਹੈ। ਹੁਣ ਬਿਆਨ ਲੈ ਕੇ ਗਏ ਆ ਤੇ ਹੁਣ ਵੇਖੋ ਅੱਗੇ ਕਾਰਵਾਈ ਕਰਦੇ ਆ। ਉਹ ਤੇ ਕਹਿੰਦੇ ਆ ਕਿ ਪੂਰਾ ਤੁਹਾਨੂੰ ਇਨਸਾਫ ਮਿਲੇਗਾ। ਇਹ ਆਪਣੀ ਮਨਮੱਤ ਦੇ ਨਾਲ ਹੀ ਇੱਕ ਪਾਸੇ ਧੜਾ ਬਣਾ ਕੇ ਤੇ ਇੱਕ ਪਾਸੇ ਹੋਇਆ ਹੈ ਤੇ ਇਹਦੇ ਪਿੱਛੇ ਕੋਈ ਵੀ ਬੰਦਾ ਨਹੀਂ ਹੈਗਾ। ਤੇ ਜੋ ਵੀ ਮਤਲਬ ਪਿੰਡ ਦਾ ਸਾਰਾ ਜੋ ਵੀ ਹੈ ਵਾ, ਉਹ ਸਾਰਾ ਮੇਰੇ ਪਿੱਛੇ ਹੀ ਆ। ਠੀਕ ਹੈ ਜੀ। ਇੱਕੋ ਪਾਰਟੀ ਦੇ ਆ, ਇਹਨੂੰ ਕਿਸੇ ਨੇ ਨਹੀਂ ਬਣਾਇਆ। ਇਹ ਮੇਰਾ ਭਰਾ ਹੀ ਆ ਜੀ। ਹਾਂਜੀ, ਮੇਰਾ ਗਵਾਂਢੀ ਆ, ਮੇਰਾ ਭਰਾ ਹੀ ਆ। ਹੁਣ ਮੰਗ ਇਹ ਕਰਦੇ ਆ ਕਿ ਇਹਨਾਂ ਤਿੰਨਾਂ ਜਾਣਿਆਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਈ ਜਾਵੇ। ਇੱਕ ਇਹਦਾ ਬੇਟਾ, ਇੱਕ ਇਹ ਆਪ ਰਣਦੀਪ ਸਿੰਘ, ਇੱਕ ਇਹਦਾ ਫਾਦਰ ਅਪਾਰ ਸਿੰਘ। ਗੋਲੀਆਂ ਰਣਦੀਪ ਸਿੰਘ ਨੇ ਛੇ ਫਾਇਰ ਕੀਤੇ ਇਹਨਾਂ ਨੇ। ਦੋ ਫਾਇਰ ਸਾਡੇ ਲੱਗੇ ਆ, ਚਾਰ ਫਾਇਰ ਸਾਡੇ ਲਾਗੋਂ ਲੰਘ ਗਏ।
ਪਿੰਡ ਨਾਸਰਕੇ ਦੇ ਵਿੱਚ ਲੜਾਈ ਹੋਈ ਸੀ, ਜਿਸ ਵਿੱਚ ਪਿੰਡ ਦੇ ਮੌਜੂਦਾ ਸਰਪੰਚ ਸ਼ਮਸ਼ੇਰ ਸਿੰਘ ਔਰ ਉਹਨਾਂ ਦੇ ਨਾਲ ਸੋਨੂ, ਇਹ ਦੋਨੋਂ, ਉਹ ਸੋਨੂ ਵੀ ਨਾਸਰਕੇ ਦਾ ਰਹਿਣ ਵਾਲਾ। ਇਹਨਾਂ ਦਾ ਰਣਦੀਪ ਸਿੰਘ, ਮਹਿਤਾਬ ਸਿੰਘ ਤੇ ਅਪਾਰ ਸਿੰਘ ਦੇ ਨਾਲ ਝਗੜਾ ਹੋਇਆ ਸੀ। ਇਹਨਾਂ ਦੀ ਆਪਸ ਵਿੱਚ ਕੋਈ ਪੰਚਾਇਤੀ ਇਲੈਕਸ਼ਨ ਤੋਂ ਰੰਜਿਸ਼ ਚੱਲ ਰਹੀ ਸੀ ਤੇ ਬਲੈਕਆਊਟ ਵਾਲੇ ਦਿਨ ਇਹ ਸਰਪੰਚ ਸਾਹਿਬ ਜਿਹੜੇ ਆ, ਇਹ ਲਾਈਟਾਂ ਬੰਦ ਕਰਵਾ ਰਹੇ ਸੀ ਪਿੰਡ 'ਚ। ਇਹਨਾਂ ਦੀ ਤਕਰਾਰ ਹੋ ਗਈ। ਇਹਦੇ ਵਿੱਚ ਸ਼ਮਸ਼ੇਰ ਸਿੰਘ ਜਿਹੜੇ ਸਰਪੰਚ ਨੇ ਤੇ ਸੋਨੂ, ਇਹਨਾਂ ਨੂੰ ਜਿਹੜੀਆਂ ਗੋਲੀਆਂ ਲੱਗੀਆਂ ਔਰ ਇਹ ਰਣਦੀਪ ਸਿੰਘ ਨੇ ਆਪਣੇ ਲਾਇਸੈਂਸੀ ਵੈਪਨ ਤੋਂ ਇਹ ਗੋਲੀਆਂ ਚਲਾਈਆਂ ਸੀ ਤੇ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕੀਤੀ ਹੈ। ਇਹਨਾਂ ਚੋਂ ਇੱਕ ਦੋਸ਼ੀ ਅਪਾਰ ਸਿੰਘ ਜਿਹੜਾ, ਉਹਨੂੰ ਅਰੈਸਟ ਕਰ ਲਿਆ।
ਤੇ ਸਰ, ਕਿੰਨੇ ਰਾਉਂਡ ਮਤਲਬ ਫਾਇਰ ਹੋਏ ਜੀ?
ਇਹ ਤਫਤੀਸ਼ ਦੇ ਵਿੱਚ ਤਿੰਨ ਰੌਂਦ ਫਾਇਰ ਹੋਣੇ ਆਏ ਆ ਤੇ ਬਾਕੀ ਅਸੀਂ ਦੋਸ਼ੀਆਂ ਦੀ ਜਿਹੜੀ ਹੈ ਰੇਡ ਕਰ ਰਹੇ ਹਾਂ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਤੇ ਸਰ, ਕਿੰਨੇ ਜਣਿਆਂ ਤੇ ਮਾਮਲਾ ਦਰਜ ਹੋਇਆ?
ਇਹ ਤਿੰਨ ਦੋਸ਼ੀਆਂ ਤੇ ਮਾਮਲਾ ਦਰਜ ਹੋਇਆ।
ਇੱਕ ਦੀ ਗ੍ਰਿਫਤਾਰੀ?
ਹਾਂ, ਅਪਾਰ ਸਿੰਘ ਨੂੰ ਅਸੀਂ ਗ੍ਰਿਫਤਾਰ ਕਰ ਲਿਆ।